ਬਲਕੌਰ ਸਿੰਘ ਜੀ ਸਾਡੇ ਦਿਲ ਦੇ ਬੜੇ ਨੇੜੇ ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਸਾਡੇ ਵੱਡੇ ਭਰਾ ਨੇ। ਅਗਰ ਉਹ ਕਿਸੇ ਚੀਜ਼ ਦੀ ਵੀ ਇੱਛਾ ਜ਼ਾਹਿਰ ਕਰਨਗੇ, ਉਹਨਾਂ ਵਾਸਤੇ ਹਮੇਸ਼ਾ ਅਸੀਂ ਹਾਜ਼ਰ ਹਾਂ। ਇਹਦਾ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ। ਜੇ ਰਾਹੁਲ ਗਾਂਧੀ ਕਹਿਣਗੇ ਤੇ RAJA WARRING ਦੇ ਜਿੱਥੇ ਮਰਜ਼ੀ ਜਿਹਦੇ ਨਾਲ ਮਰਜ਼ੀ ਭਿੜਾ ਦੇਣ, ਭਾਵੇਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨਾਲ ਭਿੜਾ ਦੇਣ ਤੇ ਭਾਵੇਂ ਕਿਸੇ ਨਾਲ ਹੋਰ ਮਰਜ਼ੀ ਭਿੜਾ ਦੇਣ। ਜੇ ਰਾਹੁਲ ਗਾਂਧੀ ਔਰ ਖਰਗੇ ਸਾਹਿਬ ਕਹਿਣਗੇ, ਕਿਉਂਕਿ ਮੇਰੇ ਕੋਲ ਪੰਜਾਬ ਦੀ ਜ਼ਿੰਮੇਵਾਰੀ ਹੈ, ਮੈਨੂੰ ਬਤੌਰ ਪ੍ਰਧਾਨ ਬਣਾਇਆ, ਮੈਂ ਤਾਂ ਔਖੇ ਸਮਿਆਂ ਚੋਂ ਲੰਘ ਕੇ ਇੱਥੋਂ ਤੱਕ ਪਹੁੰਚਿਆ, ਚਾਹੇ ਉਹ ਗਿੱਦੜਬਾਹਾ ਦਾ ਇਲੈਕਸ਼ਨ ਸੀ ਜਿੱਥੇ 47 ਸਾਲ ਨਹੀਂ ਜਿੱਤੇ ਸੀ, ਆ ਬਾਦਲਾਂ ਨਾਲ ਮੇਰਾ ਪੇਚਾ ਪਿਆ ਸੀ, ਇਹਨਾਂ ਨੂੰ ਚਣੇ ਚਬਾਤੇ ਸੀ ਲੋਕਾਂ ਨੇ। ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ, ਲੇਕਿਨ ਲੋਕਾਂ ਨੇ ਇਹ ਦਿਖਾਤਾ ਸੀ, ਲੋਕਾਂ ਦੇ ਪਿਆਰ ਨੇ ਇਹ ਦਿਖਾਤਾ ਸੀ ਵੀ ਅਸੀਂ ਕਿਸੇ ਨੂੰ ਘੱਟ ਨਹੀਂ।
ਪ੍ਰਧਾਨ ਜੀ, ਬਲਕੌਰ ਸਿੰਘ ਦੇ ਨਾਂ ਦੀ ਬੜੀ ਚਰਚਾ।
ਬਿਲਕੁਲ, ਮੈਂ ਤੁਹਾਨੂੰ ਕਹਿ ਰਿਹਾ ਕਿ ਚਰਚਾਵਾਂ ਬਹੁਤ ਸਾਰੇ ਨਾਵਾਂ ਦੀਆਂ ਹੈ ਔਰ ਕਿੱਥੇ
ਪੋਲੇ ਪੋਲੇ ਖਿੱਚਦੀ।
ਉਹਨੂੰ ਅਮਲੀ ਜਾਮਾ ਪਹਿਨਾਇਆ ਜਾਏਗਾ, ਉਹ ਆਉਣ ਵਾਲਾ ਸਮਾਂ ਦੱਸੇਗਾ। ਬਲਕੌਰ ਸਿੰਘ ਜੀ ਸਾਡੇ ਦਿਲ ਦੇ ਬੜੇ ਨੇੜੇ ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਸਾਡੇ ਵੱਡੇ ਭਰਾ ਨੇ। ਅਗਰ ਉਹ ਕਿਸੇ ਚੀਜ਼ ਦੀ ਵੀ ਇੱਛਾ ਜ਼ਾਹਿਰ ਕਰਨਗੇ, ਉਹਨਾਂ ਵਾਸਤੇ ਹਮੇਸ਼ਾ ਅਸੀਂ ਹਾਜ਼ਰ ਹਾਂ।